ਬਾਬਾ ਜੀ ਇਹ ਹਿਮਾਚਲ ਤੋਂ ਵੀਰ ਹੋਣੀ ਆਏ ਜਿਹੜਾ ਇਹਨਾਂ ਨੂੰ ਇਹ ਕੱਲ ਦਾ ਪੁੱਛਣ ਜਵਾਬ ਮੰਗਣ ਨੇ ਵੀ ਤੁਹਾਨੂੰ ਕੋਈ ਪੰਜਾਬ ਦੇ ਵਿੱਚ ਕੋਈ ਦਿੱਕਤ ਆਈ ਪਰ ਇਹ ਕੰਮ ਗਲਤ ਆਪਣੇ ਹਿਮਾਚਲ ਵਾਲਿਆਂ ਦਾ ਸੱਥੂ ਵੀ ਥੋੜੇ ਕੰਟਰੋਲ ਕਰੋ ਜੇ ਤੁਹਾਡਾ ਦਿਮਾਗ ਘੁੰਮ ਗਿਆ ਫਿਰ ਇਹਨਾਂ ਦਾ ਕੰਮ ਔਖਾ ਹੈ ਨਾ ਤੁਹਾਡੀ ਪੰਜਾਬ ਦੇ ਵਿੱਚ ਗੱਡੀ ਵਰ ਨਹੀਂ ਬੰਦ ਕਰਦਾਂਗੇ ਪਰ ਹਿਮਾਚਲ ਵਾਲੇ ਜਿਹੜੇ ਆ ਇਹਨਾਂ ਨੂੰ ਥੋੜਾ ਕੰਟਰੋਲ ਕੀਤਾ ਜਾਵੇ ਜਿਹੜੇ ਹਿਮਾਚਲੀ ਲੋਕ ਜਿਹੜੇ ਸ਼ਰਾਰਤੀ ਨੇ ਸਾਰੇ ਨਹੀਂ ਸ਼ਰਾਰਤੀ ਨੇ ਜਿਹੜੇ ਹੋਈਆਂ ਗਰਦੂਤਾਂ ਕਰ ਰਹੇ ਬੰਦੇ ਦੇ ਪੁੱਤ ਬਣੋ ਤੁਹਾਡੇ ਕਰਕੇ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ ਗਿਰਤ ਕਰਦੇ ਨੇ ਇੱਥੇ ਆਪਣੇ ਕਾਰ ਉਹਨਾਂ ਨੂੰ ਜੇ ਮੁਸ਼ਕਲ ਆ ਗਈ ਫੇਰ ਆਖਰ ਜਨ ਸ਼ਕਤੀ ਹੈ ਨਾ ਜੇ ਇਹ ਵੀ ਉੱਠ ਕੇ ਤੇ ਇਹਨਾਂ ਦਾ ਵਿਰੋਧ ਕਰਨ ਨਾਲ ਆਪਣਾ ਆਖਣ ਵੀ ਤੁਹਾਨੂੰ ਅਸੀਂ ਕੰਮ ਨਹੀਂ ਕਰਨ ਦੇਣਾ ਅਸੀਂ ਇੱਥੇ ਰਹਿਣ ਨਹੀਂ ਦੇਣਾ ਫੇਰ ਤੁਸੀਂ ਕਰੋਗੇ ਨਹੀਂ ਜੇ ਫਿਰ ਆਪਾਂ ਜੀ ਆਪਾਂ ਦੂਜੇ ਬਣੇ ਨਿਹੰਗ ਸਿੰਘ ਬੋਜਾ ਦੂਜੇ ਬਣੇ ਤਰਪੀਆਂ ਫੇਰ ਇਹਨਾਂ ਦਾ ਕੰਮ ਖਰਾਬ ਹੋਊਗਾ ਫੇਰ ਫOHAMA ਜੰਦੀ ਗੱਡੀ ਪੰਜਾਬ ਦੇ ਵਿੱਚ ਅਸੀਂ ਐਂਟਰੀ ਕਰਵਾਵਾਂਗੇ ਕੀਤਾ ਕਿ ਨਹੀਂ ਹਾਂਜੀ ਕੀਤਾ ਪਰ ਗਲਤ ਕੀਤਾ ਹੈਗਾ ਹਾਂਜੀ ਬਾਕੀ ਜੇ ਤੁਹਾਨੂੰ ਨਹੀਂ ਕੀਤਾ ਭਾਈ ਗਲਤ ਕੀਤਾ ਨਾ ਹਾਂਜੀ ਗਲਤ ਕੀਤਾ ਭਾਈ ਹਾਂਜੀ ਤੇ ਜੇ ਇਹ ਪੰਜਾਬ ਦੇ ਲੋਕ ਇਦਾਂ ਕਰਨ ੜਾ ਪੇ ਫੇਰ ਸਰ ਗੱਲ ਤੋਂ ਵਾਪਸ ਸਰ ਗੱਡੀ ਸਾਰੇ ਨਹੀਂ ਓਕੀ ਹੋ ਜਾਣੀ ਨਾ ਚੱਲ ਨਿਕਲੀ ਪੰਜਾਬ ਸਾਰੇ ਨਹੀਂ ਓਕੀ ਹੋ ਜਾਣੀ ਪੰਜਾਬ ਵਾਲਿਆਂ ਤੇ ਜਿਹੜਾ ਆ ਤੇ ਅਸੀਂ ਤੇ ਨੱਪੀ ਹੋਣਾ ਕੰਮ ਜਿਹੇ ਲੋਕ ਇਦਾਂ ਦੀਆਂ ਕਰਤੂਤਾਂ ਕਰ ਰਹੇ ਨੇ ਬੰਦੇ ਦੇ ਪੁੱਤ ਬਣੋ ਕਿਉਂਕਿ ਪਾਜਦੇ ਨੂੰ ਵਾਣ ਇੱਕੋ ਜਿਹੇ ਹੁੰਦੇ ਆ ਸੋ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਵਾਇਰਸ ਅਸੀਂ ਬਿਲਕੁਲ ਗੁਰੂ ਸਾਹਿਬ ਦੇ ਹੁਕਮ ਦੇ ਉੱਤੇ ਫਲਸਫੇ ਤੇ ਚੱਲਣ ਵਾਲੇ ਸਰਬੱਤ ਦੇ ਭਲੇ ਦੀ ਕਰਨ ਵਾਲੀ ਗੱਲ ਨਾ ਪਰ ਜੇ ਸਾਨੂੰ ਪ੍ਰਵੋਕ ਕੀਤਾ ਜਾਊਗਾ ਬਾਰ-ਬਾਰ ਫਿਰ ਸਾਨੂੰ ਵੀ ਸਾਡਾ ਵੀ ਸੂਰੀਆ ਤਾਂ ਪਾਗੇ ਨਹੀਂ ਬੈਠੇ ਅਸੀਂ ਫਿਰ ਸਿੱਧੇ ਹੋ ਜਾਾਂਗੇ ਵੀ ਲੋ ਭਾਈ ਅਸੀਂ ਇੱਥੇ ਹਿਮਾਚਲ ਨਾਲੋਂ ਕੰਮ ਨਹੀਂ ਕਰਨ ਦੇ। ਵਾਇਕੁਤ ਦੀ ਖਾਸ ਸਾਹਿਬ ਵਾਇਕੁਤ ਦੀ ਕੀ ਫਤਿਹ? ਬਾਬਾ ਜੀ ਇਹ ਹਿਮਾਚਲ ਤੋਂ ਵੀਰ ਹੋਣੀ ਆਏ ਜੀ ਪਰ ਇਹਨਾਂ ਨੂੰ ਇਹ ਕੱਲ ਦਾ ਪੁੱਛਣ ਜਵਾਬ ਮੰਗਣ ਨੇ ਵੀ ਤੁਹਾਨੂੰ ਕੋਈ ਪੰਜਾਬ ਵਿੱਚ ਕੋਈ ਦਿੱਕਤ ਆਈ? ਪਰ ਇਹ ਕੰਮ ਗਲਤ ਆਪਣੇ ਹਮਾਚਲਾਂ ਦੇ ਸੱਤੋਂ ਵੀ ਥੋੜੇ ਕੰਟਰੋਲ ਕਰੋ ਜੇ ਤੁਹਾਡਾ ਦਿਮਾਗ ਘੁੰਮ ਗਿਆ ਫਿਰ ਇਹਨਾਂ ਦਾ ਕੰਮ ਔਖਾ ਹੈ ਨਾ ਤੁਹਾਡੀ ਪੰਜਾਬ ਦੇ ਵਿੱਚ ਗੱਡੀ ਵਰ ਨਹੀਂ ਬੰਦ ਕਰ ਦਾਂਗੇ ਪਰ ਹਮਾਚਲਾਂ ਦੇ ਜਿਹੜੇ ਆ ਇਹਨਾਂ ਨੂੰ ਥੋੜਾ ਕੰਟਰੋਲ ਕੀਤਾ ਜਾਵੇ ਨਹੀਂ ਤੇ ਫਿਰ ਆਪਾਂ ਜੀ ਆਪਾਂ ਦੂਜੇ ਬਣੇ ਨਿਹੰਗ ਸਿੰਘ ਬੋਜਣ ਦੂਜੇ ਬਣੇ ਤਰਪੀਆਂ ਫਿਰ ਇਹਨਾਂ ਦਾ ਕੰਮ ਖਰਾਬ ਹੋਊਗਾ ਫਿਰ ਹਮਾਚਲ ਦੀ ਗੱਡੀ ਪੰਜਾਬ ਦੇ ਵਿੱਚ ਅਸੀਂ ਐਂਟਰੀ ਕਰ ਦਵਾਂਗੇ ਹਾਂਜੀ ਕੀਤਾ ਗਲਤ ਕੀਤਾ ਹਾਂਜੀ ਬਾਕੀ ਜੀ ਨਹੀਂ ਕੀਤਾ ਭਾਈ ਗਲਤ ਕੀਤਾ ਨਾ ਹਾਂਜੀ ਗਲਤ ਕੀਤਾ ਭਾਈ ਹਾਂਜੀ ਤੇ ਜੇ ਪੰਜਾਬ ਦੇ ਲੋਕ ਇਦਾਂ ਕਰਨ ਤਾਂ ਫਿਰ ਸਰ ਗੱਲ ਤੋਂ ਆ ਸਰ ਗੱਡੀ ਸਾਰੇ ਨਹੀਂ ਓਕੀ ਹੋ ਜਾਣੀ ਨਾ ਚੱਲ ਨਿਕਲੀ ਸਾਰੇ ਨਹੀਂ ਓਕੀ ਹੋ ਜਾਣੀ ਪੰਜਾਬ ਵਾਲਿਆਂ ਤੋਂ ਜਿਹੜਾ ਆ ਤੇ ਰਹੀਂ ਤੇ ਨੱਪੀ ਹੋਣਾ ਕੰਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿੰਨੇ ਵੀ ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਸਿੱਖ ਜਾਂਦੇ ਨੇ ਘੁੰਮਣ ਫਿਰਨ ਦੇ ਵਾਸਤੇ ਇੱਕ ਤਾਂ ਆਪਣੀ ਆਰਥਿਕ ਲੁੱਟ ਕਰਾਉਨੇ ਆ ਉੱਥੇ ਜਾ ਕੇ ਇੱਕ ਆਪਣੀ ਇੱਜ਼ਤ ਦੀ ਲੁੱਟ ਕਰਾਉਨੇ ਆ ਜਦੋਂ ਜੀ ਕਰਦਾ ਅਗਲੇ ਦਾ ਫੜ ਕੇ ਛੱਤਰ ਫੇਰਦੇ ਆ ਰੀਦ ਨਾਲ ਆ ਸਪਾਇਨਸ ਜੋੜਾ ਪੰਜਾਬੀ ਜਿਹੜਾ ਵੀਰ ਬਾਰੋਂ ਕੋ ਮਣਾਇਆ ਸੀ ਇੰਨਾ ਕੁੱਟਿਆ ਉਹਨੂੰ ਲੁੱਟਿਆ ਉਹਦਾਲ ਨੋਟਮਾਰਕ ਕੀਤੀ ਕੁੱਟ ਕੀਤੀ ਤੇ ਉਲਟਾ ਹਕੂਮਾ ਦੇ ਵਿੱਚ ਰਿਹਾ ਵੀ ਹਸਪਤਾਲ ਦੇ ਵਿੱਚ ਜਿਹੜੇ ਇਲਾਜ ਆ ਇਹ ਇੱਕ ਇਨਸੀਡੈਂਸ ਨਹੀਂ ਹੈਗਾ ਜਿਹੜੇ ਟੈਕਸੀਆਂ ਚਲਾਉਂਦੇ ਨੇ ਪੰਜਾਬੀ ਸਾਡੇ ਉੱਥੇ ਜਾਂਦੇ ਨੇ ਸਵਾਰੀਆਂ ਲੈ ਕੇ ਇਕਨੋਮੀ ਦੇ ਵਿੱਚ ਇੰਨਾ ਵੱਡਾ ਯੋਗਦਾਨ ਪਾਉਂਦੇ ਉਹਨਾਂ ਦੇ ਨਾਲ ਬਾਸਲੂਕੀ ਦੇ ਕੋਟਮਾਰਕ ਕੀਤੀ ਜਾ ਰਹੀ ਹੈ ਇਹ ਪਹਿਲੀ ਵਾਰ ਨਹੀਂ ਹੋਇਆ ਇਹ ਹਰ ਸਾਲ ਹੀ ਹੁੰਦਾ ਤੇ ਸਾਡੇ ਵਾਲੇ ਨਾਲੇ ਤਾਂ ਪੈਸਾ ਖਰਚਦੇ ਆ ਜੇਬ ਚੋਂ ਨਾਲੇ ਛੱਤਰ ਖਾ ਕੇ ਆਉਂਦੇ ਆ ਇਹ ਨਹੀਂ ਕਰਦੇ ਵੀ ਅਸੀਂ ਬਾਈਕਟ ਕਰ ਲਈਏ ਫੜ ਕੇ ਵਾਹ ਜਲਦਾ ਬਾਈਕੜ ਕਰਦੇ ਹੋ ਟੂਰਿਸਟ ਹੱਬ ਦਾ ਦੇਖਿਓ ਕਿੰਤਰਾਂ ਬਾਹਾਂ ਖੜੀਆਂ ਕਰਦੇ ਇੱਦਾਂ ਗਾਲੀ ਸਰਕਾਰਾਂ ਆਂਡੀਆਂ ਨੇ ਉਹ ਕਿਦਾਂ ਗੋਡੇ ਵਰਨੇ ਹੁੰਦੀਆਂ ਨੇ ਪਰ ਅਸੀਂ ਤਾਂ ਆਪ ਨਾਲੇ ਛਤਰ ਖਾਈ ਜਾਂਦੇ ਆ ਇਹ ਸੋਚਦੇ ਸਾਨੂੰ ਕਿਹੜਾ ਵੱਜੀਆਂ ਵੱਜੀਆਂ ਦੂਜਿਆਂ ਨੂੰ ਪਰ ਇਹ ਸਮਾਂ ਤਾਂ ਅੱਧਾ ਕਿਸੇ ਤੇ ਆ ਜਾਣਾ ਜਿਹੜਾ ਜਾਨਦੇ ਹੋ ਤੁਸੀਂ ਕਿਹਦੇ ਛਤਰ ਮਾਰਦੇ ਨੇ ਲੈ ਕੇ ਵਿੱਚ ਇੱਕ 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 ਤਾਂ ਸਭ ਤੋਂ ਵੱਡੀ ਗੱਲ ਇਹ ਕਿਸੇ ਛਤਰ ਆਪ ਨਾ ਖਾਈਏ ਇਹਨਾਂ ਦਾ ਬਾਈਕਟ ਕਰੀਏ ਟੂਸ ਹੱਬ ਦਾ ਇਹਨਾਂ ਨੂੰ ਆਪਣੇ ਬਕਲਾ ਨਹੀਂ ਦੂਜੀ ਗੱਲ ਜਿਹੜੇ ਹਿਮਾਚਲੀ ਲੋਕ ਜਿਹੜੇ ਸ਼ਰਾਰਤੀ ਨੇ ਸਾਰੇ ਨਹੀਂ ਸ਼ਰਾਰਤੀ ਨੇ ਜਿਹੜੇ ਹੋਈਆਂ ਕਰਤੂਤਾਂ ਕਰ ਰਹੇ ਬੰਦੇ ਦੇ ਪੁੱਤ ਬਣੋ ਤੁਹਾਡੇ ਕਰਕੇ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ ਕਿਰਤ ਕਰਦੇ ਨੇ ਇੱਥੇ ਆਪਣੇ ਕਾਰੋਬਾਰ ਕਰਦੇ ਨੇ ਉਹਨਾਂ ਨੂੰ ਜੇ ਮੁਸ਼ਕਲ ਆ ਗਈ ਫੇਰ ਵੈਸੇ ਕਿ ਸਿੱਖ ਕਦੇ ਵੀ ਕਿਸੇ ਦਾ ਮਾਰਾ ਨਹੀਂ ਚਾਹੁੰਦਾ ਪੰਜਾਬੀ ਕਦੇ ਵੀ ਕਿਸੇ ਨਾਲ ਧੱਕਾ ਨਹੀਂ ਕਰਦਾ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦਾ ਪਰ ਆਖਰ ਜਨ ਸ਼ਕਤੀ ਹੈ ਨਾ ਜੇ ਇਹ ਵੀ ਉੱਠ ਕੇ ਤੇ ਇਹਨਾਂ ਦਾ ਵਿਰੋਧ ਕਰਨ ਲੱਗ ਆਪਣਾ ਅੱਖਾਂ ਵੀ ਤੁਹਾਨੂੰ ਅਸੀਂ ਕੰਮ ਨਹੀਂ ਕਰਨ ਦੇਣਾ ਅਸੀਂ ਇੱਥੇ ਰਹਿਣ ਨਹੀਂ ਦੇਣਾ ਫੇਰ ਤੁਸੀਂ ਕਰੋਗੇ ਲੱਤ ਮਾਰੇ ਰੋਟੀ ਇਹਨਾਂ ਦੀ ਵਿੱਚ ਗਰੀਬਾਂ ਦੀ ਚ ਸੋ ਇਹ ਤਾਂ ਰੋਟੀ ਕਮਾ ਰਹੇ ਨੇ ਆਪਣੀ ਇੱਥੇ ਸਾਰੇ ਨਾਲ ਦਾ ਵਿਤਕਰਾ ਹੈਗੇ ਸਾਡਾ ਪਤਾ ਹੀ ਆ ਜਿਹੜਾ ਮਰਜ਼ੀ ਆਉਂਦਾ ਕਿਸੇ ਸਟੇਟ ਚੋਂ ਸਾਡੇ ਦਾ ਜ਼ਮੀਨ ਲਵੇ ਕਾਰ ਬਣਾਵੇ ਜੋ ਮਰਜ਼ੀ ਕਰੇ ਹੋ ਜਾਂਦਾ ਅਸੀਂ ਮਰਲਾ ਥਾਂ ਨਹੀਂ ਬਾਝਾ ਕੇ ਲੈ ਸਕਦੇ ਪਰ ਅਸੀਂ ਫਿਰ ਵੀ ਅਖਨੇ ਮੋਸਟ ਵੈਲਕਮ ਕਰਦੇ ਹਾਂ ਚਲ ਕੋਈ ਗੱਲ ਨਹੀਂ ਉਹ ਕਿਰਤ ਕਰਦੇ ਨੇ ਆਪਣੀ ਕਰੀ ਜਨ ਪਰ ਜਿਹੜੇ ਲੋਕ ਇਦਾਂ ਦੀਆਂ ਕਰਤੂਤਾਂ ਕਰ ਰਹੇ ਨੇ ਬੰਦੇ ਦੇ ਪੁੱਤ ਬਣੋ ਕਿਉਂਕਿ ਭਾਈਦਿਆਂ ਨੂੰ ਵਾਣ ਇੱਕੋ ਜਿਹੇ ਹੁੰਦੇ ਆ ਸੋ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਨਾ ਵਾਇਰਲ ਅਸੀਂ ਬਿਲਕੁਲ ਗੁਰੂ ਸਾਹਿਬ ਦੇ ਹੁਕਮ ਦੇ ਉੱਤੇ ਫਲਸਫੇ ਤੇ ਚੱਲਣ ਵਾਲੇ ਸਰਬੱਤ ਦੇ ਭਲੇ ਦੀ ਕਰਨ ਵਾਲੇ ਗੱਲਾਂ ਪਰ ਜੇ ਸਾਨੂੰ ਪ੍ਰਵੋਕ ਕੀਤਾ ਜਾਊਗਾ ਬਾਰ-ਬਾਰ ਫਿਰ ਸਾਨੂੰ ਵੀ ਸਾਡਾ ਵੀ ਚੁੱਰੀ ਤਾਂ ਬਾਕੀ ਨਹੀਂ ਬੈਠੇ ਅਸੀਂ ਵੀ ਫਿਰ ਸਿੱਧੇ ਹੋ ਜਾਾਂਗੇ ਵੀ ਲਓ ਭਾਈ ਅਸੀਂ ਇੱਥੇ ਹਿਮਾਚਲ ਨੂੰ ਕੰਮ ਨਹੀਂ ਕਰਦੇ ਅਸੀਂ ਇੱਥੇ ਨੂੰ ਨਹੀਂ ਘੁੰਮਣ ਆਉਣ ਦਿੰਦੇ ਫਿਰ ਇਹ ਅਸੀਂ ਨਹੀਂ ਕਰਨਾ ਨਾ ਸਾਡੇ ਕੋਲ ਮਾਰੇ ਕਰਾਉਣ ਨਹੀਂ ਦਿੰਦਾ ਪਰ ਬੰਦੇ ਤੇ ਪੁੱਤ ਬਣੋ ਤੁਸੀਂ ਜਿਹੜੇ ਵੀ ਹੈਗੇ ਹੋ ਜੇ ਇੰਦਾ ਇਨੀ ਯੁਰਤ ਤੁਹਾਡੇ ਚ ਹੈਗੀ ਫਿਰ ਇਕੱਲੇ-ਇਕੱਲੇ ਗੱਲ ਕੇ ਕੋਈ ਨਹੀਂ ਉੱਥੇ ਕੁੜੀ ਦੇ ਗੱਲ ਪੈਂਦੇ ਹੋ ਕਈ ਕਿਸੇ ਬੰਦੇ ਦੇ ਪੈਂਦੇ ਹੋ ਜੁਰਤਾ ਤੱਕ ਚੈਲੰਜ ਕਰਕੇ ਆਜੋ ਵੀ ਆਓ ਵੀ ਇੱਕ ਬੰਨੇ 150 165 ਸਾਡਾ ਸਿੱਖ ਪੰਜਾਬੀ ਪਰਵਾਹ ਆਜੋ ਇਥੋਂ ਸ਼ਸਤਰ ਲੈ ਕੇ ਬੋਲ ਤੁਸੀਂ ਆਜੋ ਫਿਰ ਦੇਖ ਲਾਂਗੇ ਕਿ ਕਿੰਨਾ ਕੁ ਜੁਰਤ ਤੁਹਾਡੇ ਜਮਾਵਾਂ ਦੇ ਵਿੱਚ ਇਸ ਕਰਕੇ ਇੱਕ ਤੂਤਤਾ ਨਾ ਕਰੋ ਇਹ ਜਾਨਵਰ ਕਿ ਕਿਤੇ ਇਹਦੀਆਂ ਸ਼ਰਾਰਤਾਂ ਨੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੇ ਵਾਸਤੇ ਤੇ ਸਾਡੇ ਤੇ ਲੈਵਲ ਦਾ ਮਨ ਕਿ ਉਸੇ ਵੇਲੇ ਅੱਤਵਾਦੀ ਮਖਵਾਦੀਆ ਲੱਗ ਗਿਆ ਨਾ ਜੇ ਅਸੀਂ ਕਿਸੇ ਦੇ ਇੱਕ ਦੇ ਵੀ ਕੰਦ ਚ ਬੇਲ ਮਾਰਤੀ ਹੁਣ ਸਰਕਾਰਾਂ ਤੇ ਪ੍ਰਸ਼ਾਸਨ ਕਿੱਥੇ ਸੁੱਤਾ ਹੁਣ ਉਹਨਾਂ ਨੂੰ ਅਕਲ ਹੈ ਨਹੀਂ ਕਿ ਜਿਹੜਾ ਵਾ ਉਹ ਇੰਨਾ ਕੁਝ ਹੋ ਰਿਹਾ ਵਾ ਸਰਕਾਰਾਂ ਕਿਸ ਪੜਨ ਸਰਕਾਰ ਨੂੰ ਪਤਾ ਲੱਗਦਾ ਸਭ ਪਤਾ ਲੱਗਦਾ ਪਰ ਕਿਸੇ ਦੇ ਗੱਲ ਨਹੀਂ ਕਰਨੀ ਪੰਥ ਦੇ ਪੰਜਾਬ ਦੀ ਇਸ ਕਰਕੇ ਪੰਜਾਬੀ ਉਸ ਚੇਤ ਹੋ ਆਪਣੀ ਲੁੱਟ ਨਾ ਕਰਾਵੋ ਨਾ ਕੁੱਟ ਖਾਓ ਜੇ ਨਹੀਂ ਲੋਕ ਹਰਦੇ ਤੇ ਬਾਈਕਾਟ ਕਰਦੇ ਹੋ ਮਾਚਲ ਦਾ ਲੋੜ ਨਹੀਂ ਹੈ ਕੁੱਟ ਖਾਣ ਦੀ ਇੰਨੀਆਂ ਗਵੈਂਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲ